ਕਿੱਕਲੀ ਉਹਦੇ 'ਚ ਤਾਂ ਫਿਰ ਇਹਨਾਂ ਦਾ ਸਾਰੇ ਹੀ ਚਿੱਠੇ ਖੋਲਤੇ ਨਾ ਮੈਂ। ਕਿੱਕਲੀ ਜਿਹੜੀ ਹੈ, ਉਹ 'ਚ ਤਾਂ ਫਿਰ ਸਾਰੇ ਚਿੱਠੇ ਹੀ ਆ ਗਏ ਇਹਨਾਂ ਦੇ। ਬਠਿੰਡੇ ਜਾ ਕੇ ਦੇਖਿਓ, ਬੁਰਾ ਹਾਲ ਹੋਇਆ ਪਿਆ। ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰ ਦਿਓ, ਠੀਕ ਹੈ ਨਾ? ਕੁਝ ਅਫਸਰ ਹੈਗੇ ਨੇ, ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ, ਸੁਖਬੀਰ ਹੋਰਾਂ ਦੇ, ਹਰਸਿਮਰਤ ਹੋਰਾਂ ਦੇ। ਉਹ ਅਫਸਰ ਮੈਨੂੰ ਦੱਸ ਦਿੰਦੇ, ਕਹਿੰਦੇ ਨਾਂ ਤਾਂ ਲਿਓ ਨਾ ਸਾਡਾ। ਮੈਂ ਕਿਹਾ ਨਾਂ ਨਹੀਂ ਲੈਂਦਾ। ਮੈਂ ਕਿਹਾ ਹਾਲ ਕੀ ਹੈ? ਕਹਿੰਦੇ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ ਵੀ ਆਹ ਨਵਾਂ ਪੰਗਾ ਕੀ ਪਾ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆ ਗਈ। ਕਹਿੰਦਾ ਹੁਣ ਉਹ ਨਹੀਂ ਟਿਕਣ ਦਿੰਦੀ ਕਿੱਕਲੀ। ਕਹਿੰਦਾ ਆਪਸ 'ਚ ਲੜਾਈਆਂ ਕਰੀ ਜਾਂਦੇ, ਤੂੰ ਮੇਰੇ ਭਾਈ ਦਾ ਐਂ ਕੀਤਾ, ਉਹ ਭਾਈ ਕਹਿੰਦਾ ਤੈਂ ਕੀਤਾ। ਕਹਿੰਦਾ ਲੜਾਈਆਂ ਚੱਲ ਪਈਆਂ ਆਪਸ 'ਚ।
How ਕਿੱਕਲੀ ਕਲੀਰ ਦੀ ਗੋਲੀ ਜਾਵੇ ਚੀਰਦੀ, ਅਸਲਾ ਏ ਭਾਈ ਦਾ ਨੀ ਟਾਈਮ ਤੇ ਚਲਾਈਦਾ। ਕੱਟਮਾ ਸਲੂਕ ਐ, ਮੋਢੇ ਤੇ ਬੰਦੂਕ ਐ, ਇਕੱਠ ਕਰ ਦਿੰਨੇ ਆ ਨੀ ਜਿੱਥੇ ਜਿੱਥੇ ਜਾਈਦਾ। How ਕਿੱਕਲੀ ਕਲੀਰ ਦੀ ਗੋਲੀ ਜਾਵੇ ਚੀਰਦੀ, ਅਸਲਾ ਏ ਭਾਈ ਦਾ ਨੀ ਟਾਈਮ ਤੇ ਚਲਾਈਦਾ।